ਕੀ ਕਹਿਣਾ ਚਾਹੋਗੇ ਤੁਸੀਂ ਪਤਾ ਲੈਣਾ?
ਦੇਖੋ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸਾਡਾ ਆਪਣਾ ਬੱਚਾ ਲਖਵਿੰਦਰ ਸਿੰਘ ਐਡਵੋਕੇਟ, ਤੇ ਮੇਰੇ ਤੇ ਜੰਡਿਆਲੇ ਨੇ, ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ। ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ ਹੈ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਬੋਲ ਰਿਹਾ ਹੈ, ਠੀਕ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਤੇ ਵਿਚਾਰਾ ਆਪਦੇ ਕਚਹਿਰੀ ਆ ਰਿਹਾ ਸੀਗਾ, ਅੱਜ ਪਹਿਲਾਂ ਨਿਕਲਿਆ ਥੋੜ੍ਹਾ ਜਿਹਾ ਕਿ ਬੇਲਸ ਵਗੈਰਾ ਜ਼ਿਆਦੀਆਂ ਲੱਗੀਆਂ ਸੀਗੀਆਂ। ਸੋ ਇਹਨਾਂ ਦਾ ਪਰਿਵਾਰ, ਸਰਦਾਰ ਅਵਤਾਰ ਸਿੰਘ ਜੀ ਸਾਬਕਾ ਕਾਉਂਸਲਰ, ਸਾਡੇ ਸਾਰੇ ਪਰਿਵਾਰਕ ਮੈਂਬਰ ਨੇ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ, ਮੈਨੂੰ ਬੜਾ ਦੁੱਖ ਲੱਗਿਆ, ਮੈਂ ਵਾਪਸ ਇੱਥੇ ਆਇਆ ਔਰ ਡਾਕਟਰ ਟਰੀਟ ਕਰ ਰਹੇ ਨੇ। ਮੇਰੀ ਡਾਕਟਰ ਅਵਤਾਰ ਸਿੰਘ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਆਊਟ ਆਫ ਡੇਂਜਰ ਆ।
ਵੀਡੀਓ ਸਾਹਿਬ ਨੇ ਵੈਰੀਫਾਈ ਕੀਤਾ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ? ਪੁਲਿਸ ਪ੍ਰਸ਼ਾਸਨ ਕੌਣ ਹੈ?
ਦੇਖੋ, ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ, ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ। ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਵਾਂਗੇ।
ਵਿਸ਼ਵਾਸ ਹੋਇਆ ਪਰਿਵਾਰ ਨੂੰ?
ਹਾਂ, ਪਰਿਵਾਰ, ਅਸੀਂ ਪਰਿਵਾਰ ਹੀ ਹਾਂ, ਪਰਿਵਾਰ ਦਾ, ਸਾਡੇ ਪਰਿਵਾਰ ਦਾ ਹੀ ਮੈਂਬਰ ਤੇ ਇਹ ਵੀ ਸਾਡਾ ਸਾਰਾ ਪਰਿਵਾਰ ਆ।
ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਜੀ।
ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ। ਬੜਾ ਇਹਨਾਂ ਦਾ ਕੰਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜ੍ਹਦੀ ਆ। ਮੈਂ ਵੀ ਆਮ ਤੌਰ 'ਤੇ ਜਾਂਦਾ ਰਹਿੰਦਾ ਉੱਥੇ।
ETO ਸਾਹਿਬ, ਮੁਕੰਮਲ ਰੂਪ ਦੇ ਵਿੱਚ ਨਕੇਲ ਕਦੋਂ ਪਾਈ ਜਾਵੇ, ਕਿਉਂਕਿ ਕਦੀ ਵਪਾਰੀਆਂ ਨੂੰ ਧਮਕੀ ਆ ਜਾਂਦੀ ਹੈ, ਕਦੀ ਵਕੀਲਾਂ ਉੱਤੇ ਇਸ ਤਰ੍ਹਾਂ ਦਾ ਹਮਲਾ।
ਦੇਖੋ, ਅਸੀਂ ਬਿਲਕੁਲ ਇਹਦੇ ਪਿੱਛੇ ਜਿਹੜੇ ਆ ਉਹ ਲੱਗੇ ਹੋਏ ਆ। ਜਿਹੜੀ ਵੀ ਕੋਈ ਅੱਵਲ ਤਾਂ ਇਹੋ ਜਿਹੀਆਂ ਦੁਰਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਿਹੜੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ, ਹੋਰ ਸ਼ਿਕੰਜਾ ਜਿਹੜਾ ਆ ਇਹਨਾਂ ਦੇ ਉੱਤੇ ਕੱਸਾਂਗੇ।
ਇਹ ਕਿਸ ਤਰ੍ਹਾਂ ਦੇ ਤੇ ਦਿਨ ਦਿਹਾੜੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਕਿੰਨੀ ਮੰਦਭਾਗੀ ਸਮਝਦੇ?
ਨਹੀਂ, ਬਹੁਤ ਮੰਦਭਾਗੀ ਹੈ। ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਮਾੜੀ ਘਟਨਾ ਆ, ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ। ਪਰ ਅਸੀਂ ਹੁਣ ਜਿਹੜੇ ਪੂਰੀ ਮੁਸਤੈਦੀ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ ਹੈ।
ਨਾਮ ਦੱਸ ਕੇ ਕੀ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ?
ਕੁਲਦੀਪ ਸਿੰਘ
ਜਿਹੜੀ ਗੋਲੀ ਚੱਲੀ ਹੈ, ਕੀ ਕਾਰਨ ਹੈ?
ਹਾਂਜੀ ਸਰ, ਮੈਂ ਨਾ ਰਿਹਾ ਲਾਗੇ ਕੰਮ ਕਾਰ ਚੱਲਣ ਡਿਆ ਮੇਰਾ ਲਾਗੇ, ਤੇ ਉਹ ਜੇ ਗੋਲੀ ਚੱਲੀ ਨਾ ਤਾੜ ਤਾੜ, ਤੇ ਮੈਂ ਮੁੜ ਕੇ ਗਿਆ ਨਹੀਂ ਆ। ਸਾਰੇ ਮੁੰਡਿਆਂ ਨੂੰ ਰੋਕਿਆ, ਮੈਂ ਕਿਹਾ ਜਾਓ ਨਾ, ਗੋਲੀ ਚੱਲਣ ਦੀ ਗਾੜੀ। ਤੇ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ, ਚੱਲ ਗਏ ਬੰਦੇ, ਭੱਜ ਗਏ ਆ। ਤਿੰਨ ਜਣੇ ਸੀ ਉਹ, ਦੋ ਮੋਟਰਸਾਈਕਲਾਂ ਤੇ ਸੀ। ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਨੂੰ ਵਕੀਲ ਸਾਹਿਬ ਨੂੰ, ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਗਏ, ਮਾਰ ਗਏ ਆ। ਮੁੜ ਕੇ ਮੈਂ ਜਾ ਕੇ ਵੇਖਿਆ, ਜਾ ਕੇ ਮੈਂ ਗੱਡੀ ਲਾਗੇ ਗਿਆ, ਮਾੜਾ ਸਿਰ ਤੇ ਹੱਥ ਫੇਰਿਆ ਤੇ ਪਛਾਣ ਲਿਆ ਮੈਨੂੰ। ਆਂਦਾ ਕੁਲਦੀਪ ਆ, ਆਂਦਾ ਮੈਨੂੰ ਕੱਢ ਗੱਡੀ ਚੋਂ ਬਾਹਰ। ਮੈਂ ਦਵਾ ਦਾ ਮੁੜ ਕੇ ਫੜਿਆ, ਲਾਗੋਂ ਕੋਈ ਤਮਾਸ਼ਾ ਵੇਖੀ ਜਾਣਾ, ਕਿਸੇ ਨੇ ਹੱਥ ਨਹੀਂ ਪਾਇਆ। ਕੋਈ ਆਪਣੇ ਕੱਪੜੇ ਲਿੱਬਣ ਤੋਂ ਡਰੇ। ਗੱਡੀਆਂ ਵਾਲਿਆਂ ਨੂੰ ਬਥੇਰਿਆਂ ਰੋਕਿਆ, ਕਿਸੇ ਨੂੰ ਕੋਈ ਮੌਕੇ ਤੇ ਕੋਈ ਨਹੀਂ ਪਹੁੰਚਿਆ ਉੱਥੇ।
ਵਕੀਲ ਦਾ ਕੀ ਨਾਂ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਜੰਡਿਆਲੇ ਗੁਰੂ ਤੋਂ।
ਜੀ, ਤੁਹਾਡਾ ਕੀ ਲੱਗਦਾ?
ਹਾਂਜੀ ਹਾਂਜੀ,
ਤੁਹਾਡਾ ਕੀ ਲੱਗਦਾ?
ਮੇਰਾ ਜੀ ਭਰਾ ਹੀ ਆ।
ਜੀ।
ਹਾਂਜੀ।
ਉਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਸਰ ਹੁਣ ਕਰਨ ਦੇ ਹੁਣ, ਹਾਂਜੀ ਕਰਨਗੇ ਸਾਰੇ।
ਮੰਤਰੀ ਸਾਹਿਬ ਵੀ ਆਏ ਸੀ ਇੱਥੇ, ਕੀ ਆਸ਼ਵਾਸਨ ਦੇ ਕੇ ਗਏ?
ਹਾਂਜੀ, ਮੰਤਰੀ ਸਾਹਿਬ ਵੀ ਆਏ। ਉਹ ਸਾਰਾ ਕੁਝ ਕਰਨਗੇ, ਭੱਜ ਨੱਠ ਪੂਰੀ ਕਰਨ ਡਿਆ। ਉਹਨਾਂ ਨੇ ਸਾਰਾ ਇੱਥੇ ਭੇਜਿਆ ਵਾ, ਸਾਰਾ ਕੁਝ ਉਹ ਹੀ ਕਰਨ ਡਿਆ ਮੰਤਰੀ ਸਾਹਿਬ।
ਕੀ ਹਾਲਾਤ ਨੇ ਕੀ ਉਸ ਵਕੀਲ ਦੇ?
ਹਾਲਾਤ ਤੇ ਬਾਬਾ ਜੀ ਖਰਾਬ, ਜੰਡਿਆਲੇ ਦੇ ਬਹੁਤ ਹਾਲਾਤ ਖਰਾਬ ਆ।
ਗੋਲੀਆਂ ਕਿੱਥੇ ਕਿੱਥੇ ਵੱਜੀਆਂ ਉਹਦੇ?
ਗੋਲੀ ਤੇ ਸਾਰੇ ਇੱਕ ਵੱਜੀ ਉਹਦੇ ਇੱਥੇ, ਤੇ ਇੱਕ ਵੱਜੀ ਇੱਥੇ ਬਾਂਹ ਤੇ, ਇੱਕ ਵੱਜੀ ਇੱਥੇ ਆ ਸਾਈਡ ਤੇ, ਇੱਥੇ ਵੱਜੀ।
ਠੀਕ ਹੈ। ਠੀਕ ਹੈ।
ਮੈਂ ਝੱਗਾ ਲਾ ਕੇ, ਸ਼ਰਟ ਲਾ ਕੇ ਤੇ ਵੇਖਿਆ ਵਾ।
ਕੋਈ ਪਛਾਣ ਹੋਈ ਉਹ ਬੰਦੇ ਕੌਣ ਸੀ?
ਨਹੀਂ, ਉਹ ਕੋਈ ਪਛਾਣ ਨਹੀਂ, ਮੂੰਹ ਬੱਧੇ ਸੀ ਉਹਨਾਂ।
ਤੇ ਘਰੋਂ ਕੀ ਕੋਰਟ ਵਾਸਤੇ ਨਿਕਲੇ ਸੀ ਜਾਂ ਕੋਈ ਹੋਰ ਕੰਮ?
ਤੇ ਕੋਰਟ ਵਾਸਤੇ ਚੱਲੇ ਨਿਕਲੇ। ਹਾਂ, ਤੇ ਡਾਕਟਰ ਕਹਿੰਦੇ ਠੀਕ ਆ, ਠੀਕ ਆ, ਕੋਈ ਨਹੀਂ, ਗੱਲਾਂ ਬਾਤਾਂ ਕਰਦਾ ਆ ਸਾਡੇ ਨਾਲ ਉਦਾਂ।
ਠੀਕ ਹੈ। ਹੁਣ ਡਾਕਟਰ ਕੀ ਕਹਿ ਰਹੇ? ਅੱਛਾ, ਤਿੰਨ ਗੋਲੀਆਂ ਵੱਜੀਆਂ।
ਠੀਕ ਠਾਕ ਆ। ਹਾਂ, ਮੈਂ ਕੱਢ ਕੇ ਭਾਇਆ, ਬਹਿ ਗਿਆ। ਮੁੜ ਕੇ ਕਹਿੰਦਾ ਮੈਨੂੰ ਲੰਮੇ ਪਾ ਦੇ। ਫੇਰ ਮੁੜੇ ਮੌਕੇ ਤੇ ਕੋਈ ਪਹੁੰਚੇ ਨਾ। ਮੈਂ ਹਾਰ ਕੇ ਮੈਂ ਮੋਟਰਸਾਈਕਲ ਲਿਆਉਂਦਾ, ਮੋਟਰਸਾਈਕਲ ਤੇ ਚੜਾ ਕੇ ਲਿਆਏ ਨਹੀਂ ਤੈਨੂੰ।
ਠੀਕ।
ਮੁੜ ਕੇ ਫਿਰ ਆਏ, ਮੁੜ ਕੇ ਆਟੋ ਦਾ ਆਇਆ ਤਾਂ ਉਹਦਾ ਆਟੋ ਲੱਦ ਕੇ ਤੇ ਲੈ ਕੇ ਹਸਪਤਾਲ ਗਏ ਅਸੀਂ। ਤੇ ਉੱਥੇ ਹਸਪਤਾਲ ਮੀਤ ਉੱਥੇ ਕੋਈ ਹੱਥ ਨਹੀਂ ਪਾਇਆ ਉਹਨਾਂ।
ਅੱਛਾ,
ਉਹਨਾਂ ਨੇ ਕੋਈ ਟੀਕਾ ਨਹੀਂ, ਕੋਈ ਹੱਥ ਨਹੀਂ ਪਾਇਆ ਉਹਦੇ।
ਫਿਰ ਉਹਨਾਂ ਨੇ ਇੱਥੇ ਰੈਫਰ ਕਰਤਾ?
ਨਾ ਨਾ, ਉਹਨਾਂ ਬਾਹਰ ਹੀ ਕੱਢਤਾ ਤੇ।
ਅੱਛਾ,
ਮੁੜ ਕੇ ਫਿਰ ਇੱਥੇ ਮੁੜ ਕੇ ਭਾਅ ਨੇ ਕੀਤੀ ਗੱਲ ਮੁੜ ਕੇ ਇਹ ਮੰਤਰੀ ਨਾਲ, ਇੱਥੇ ਸਿੱਧਾ ਆਂਦੇ ਵੀ ਸਿੱਧਾ ਤੁਸੀਂ ਉੱਥੇ ਜਾਓ।
ਠੀਕ ਠੀਕ ਹੈ।
ਹਾਂਜੀ।
ਅੱਜ ਜਿਹੜੀ ਗੋਲੀ ਚੱਲੀ ਆ ਵਕੀਲ ਦੇ ਉੱਪਰ, ਕੀ ਕਹਿਣਾ ਚਾਹੋਗੇ, ਕੀ ਕਾਰਨ ਕੀ ਰਿਹਾ ਜੀ?
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਦੱਸਿਆ ਜਾ ਰਿਹਾ ਜੀ ਕੋਈ ਫਿਰੌਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਂਦੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ, ਕਿੰਨੀਆਂ ਗੋਲੀਆਂ ਜਿਹੜੀਆਂ ਵਾ ਵੱਜੀਆਂ, ਕੀ ਕੰਡੀਸ਼ਨ ਕੀ ਹੈ ਜੀ ਉਹਦੀ?
ਦੋ ਗੋਲੀਆਂ ਪਤਾ ਲੱਗਿਆ ਲੱਗੀ। ਕੰਡੀਸ਼ਨ ਠੀਕ ਆ ਉਹਨਾਂ ਦਾ, ਆਊਟ ਆਫ ਡੇਂਜਰ ਆ।
ਹਸਪੀਟਲ ਕਿਹੜੇ ਭੇਜਿਆ ਗਿਆ ਜੀ?
ਅਮਨਦੀਪ ਹਸਪੀਟਲ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.